ਅੱਜ ਅਠੱਤਰਵੇਂ ਆਜ਼ਾਦੀ ਦਿਵਸ ਤੇ ਤਿਰੰਗੇ ਲਹਿਰਾ ਕੇ ਲੋਕਾਂ ਨੂੰ ਇਹ ਜਚਾਉਣ ਦਾ, ਮਨਾਉਣ ਦਾ ਯਤਨ ਕੀਤਾ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਅੰਗਰੇਜ਼ ਇੱਥੋਂ ਲੋਕਾਂ ਨੇ ਕੁਚਲ ਤੇ ਤੇ ਸਾਡੇ ਮੁਲਕ ਨੂੰ ਜੋ ਸਾਡੇ ਸ਼ਹੀਦ ਚਾਹੁੰਦੇ ਸੀ, ਉਹ ਆਜ਼ਾਦੀ ਮਿਲੀ। ਉਹਨਾਂ ਨੇ ਉਸ ਆਜ਼ਾਦੀ ਦੇ ਅੱਜ ਜਸ਼ਨ ਗਾਏ ਹੈ ਤੇ ਦੁਨੀਆ ਭਰ ਦੇ ਅੰਦਰ ਇਸ ਗੱਲ ਦਾ ਡੰਕਾ ਵਜਾਇਆ, ਪਹਿਲਾਂ ਵੀ ਵਜਾਉਂਦੇ, ਅੱਜ ਵੀ ਵਜਾਉਂਦੇ ਹੈ ਕਿ ਸਾਡੇ ਮੁਲਕ ਦੇ ਅੰਦਰ ਦੁਨੀਆ ਭਰ ਦੇ ਨਾਲੋਂ ਸਭ ਤੋਂ ਵੱਡੀ ਜਮਹੂਰੀਅਤ ਹੈ। ਇੱਥੇ ਲੋਕਾਂ ਨੂੰ ਬੋਲਣ ਦਾ, ਇੱਥੇ ਲੋਕਾਂ ਨੂੰ ਲਿਖਣ ਦਾ ਜਾਂ ਆਪਣੀ ਆਵਾਜ਼ ਬੁਲੰਦ ਕਰਨ ਦਾ, ਧਰਨੇ, ਰੈਲੀਆਂ, ਮੁਜ਼ਾਹਰੇ ਕਰਨ ਦਾ ਹੱਕ ਹੈ। ਇਸ ਦੀ ਸਭ ਤੋਂ ਵੱਡੀ ਗੁੱਤ ਹੈ ਜਿਹੜੀ ਉਹ ਭਾਰਤ ਦਾ ਜਿਹੜਾ ਮੌਜੂਦਾ ਪ੍ਰਧਾਨ ਮੰਤਰੀ ਮੋਦੀ ਹੈ, ਉਹਨੇ ਆਪਦੇ ਹੱਥ 'ਚ ਫੜੀ ਹੋਈ ਹੈ। ਉਹ ਇਹ ਜਤਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਭਗਤ ਸਿੰਘ ਦੇ, ਕਰਤਾਰ ਸਿੰਘ ਸਰਾਭਿਆਂ ਦੇ, ਗਦਰੀ ਬਾਬਿਆਂ ਦੇ, ਕੂਕਾ ਲਹਿਰ ਦੇ, ਕਿਰਤੀ ਪਾਰਟੀ ਦੇ, ਬੱਬਰ ਅਕਾਲੀ ਲਹਿਰ ਦੇ ਉਹਨਾਂ ਯੋਧਿਆਂ ਨੇ ਜੋ ਘਾਲਣਾਵਾਂ ਘਾਲੀਆਂ, ਉਹਦੇ ਸਦਕਾ ਮੁਲਕ ਆਜ਼ਾਦ ਹੋਇਆ। ਪਰ ਆਪਾਂ ਨੇ ਹਕੀਕਤ ਦੇ ਵਿੱਚ ਜੇ ਕੁਝ ਦੇਖਣਾ ਹੋਵੇ ਤਾਂ ਭਾਰਤ ਦੇ ਉਸ ਸਮੇਂ ਦੇ ਜਿਹੜੇ ਅੰਗਰੇਜ਼ਾਂ ਦੇ ਜੁੱਤੀ ਚੱਕ ਸੀ, ਅੰਗਰੇਜ਼ਾਂ ਦੀਆਂ ਜੂਠੀਆਂ ਪੁੱਤਰਾਂ ਤੇ ਜਿਹੜੇ ਜੀਵਨ ਗੁਜ਼ਾਰਾ ਕਰਦੇ ਸੀ, ਉਹਨਾਂ ਲੋਕਾਂ ਨੇ ਸਾਡੀ ਕੌਮੀ ਮੁਕਤੀ ਲਹਿਰ ਦੇ ਪਿੱਠ ਦੇ ਵਿੱਚ ਛੁਰਾ ਮਾਰ ਕੇ ਗਾਂਧੀ ਹੋਣਾਂ ਨੂੰ, ਨਹਿਰੂ ਹੋਣਾਂ ਨੂੰ, ਜਿਨਾਹ ਵਰਗਿਆਂ ਨੂੰ ਲੋਕਾਂ ਦੇ ਆਗੂ ਬਣਾ ਕੇ ਪੇਸ਼ ਕੀਤਾ। ਤੇ ਇਸ ਪੰਦਰਾਂ ਅਗਸਤ ਵਾਲੇ ਦਿਨ ਜਿਹੜੇ ਉਹ ਸਾਡੇ ਲੋਕਾਂ ਦੇ ਨਾਲ ਇੱਕ ਬਹੁਤ ਵੱਡਾ ਧੋਖਾ ਹੋਇਆ। ਇਹ ਧੋਖੇ ਬਾਰੇ ਸਾਡੇ ਕੌਮ ਦੇ ਮਹਾਨ ਸ਼ਹੀਦ ਭਗਤ ਸਿੰਘ ਨੇ ਉੱਨੀ ਸੌ ਇਕੱਤੀ ਦੇ ਵਿੱਚ ਇਹ ਗੱਲ ਕਹੀ ਸੀ ਕਿ ਜਿਹੜੀ ਅੰਗਰੇਜ਼ਾਂ ਦੇ ਨਾਲ ਗਾਂਧੀ ਹੋਣੀਂ, ਨਹਿਰੂ ਹੋਣੀਂ ਅੰਦਰ ਗੱਲਬਾਤ ਚਲਾ ਰਹੇ ਨੇ, ਇਹ ਲੋਕਾਂ ਦੇ ਨਾਲ ਇੱਕ ਬਹੁਤ ਵੱਡਾ ਧੋਖਾ ਹੋਊਗਾ। ਇੱਥੋਂ ਜਿਹੜੇ ਗੋਰੇ ਅੰਗਰੇਜ਼ ਚਲੇ ਜਾਣਗੇ ਤੇ ਇੱਥੋਂ ਦੇ ਜਿਹੜੇ ਕਾਲੇ ਅੰਗਰੇਜ਼ ਆ, ਉਹ ਮੁਲਕ ਦੇ ਲੋਕਾਂ ਨੂੰ ਲੁੱਟਣ ਵਾਸਤੇ ਗੱਦੀਆਂ ਤੇ ਬਿਠਾ ਦਿੱਤੇ ਜਾਣਗੇ।
ਇਹ ਉਹਨਾਂ ਦਾ ਉੱਨੀ ਸੌ ਇਕੱਤੀ ਚ ਕਿਹਾ ਹੋਇਆ, ਚੌਦਾਂ ਸਾਲ ਬਾਅਦ ਇਹ ਗੱਲ ਸਾਹਮਣੇ ਆਈ ਕਿ ਉਹ ਸਮਝੌਤਾ ਹੋਇਆ ਭਰਾਵੋ। ਇਸ ਕਰਕੇ ਅੱਜ ਦੇ ਜਸ਼ਨ ਨੇ ਜਿਹੜੇ, ਉਹ ਭਾਰਤ ਦੀਆਂ ਹਾਕਮ ਜਮਾਤਾਂ ਦੇ ਨੇ। ਅੱਜ ਦੇ ਜਸ਼ਨਾਂ ਦੇ ਵਿੱਚ ਅਡਾਨੀ ਤੇ ਅੰਬਾਨੀ ਵਰਗੇ ਇੱਥੋਂ ਦੀਆਂ ਭਾਰਤੀ ਦਲਾਲ ਹਾਕਮਾਂ ਸ਼ਾਮਲ ਨੇ। ਅੱਜ ਦੇ ਜਸ਼ਨਾਂ ਦੇ ਵਿੱਚ ਇੱਥੇ ਲੋਕਾਂ ਦੀ ਛਿੱਲ ਪੱਟ ਰਹੇ ਹਜ਼ਾਰਾਂ ਕਿੱਲਿਆਂ ਦੇ ਮਾਲਕ ਜਿਹੜੇ ਜ਼ਮੀਂਦਾਰ ਨੇ, ਉਹ ਸ਼ਾਮਲ ਨੇ ਭਰਾਵੋ। ਇਹਨਾਂ ਜਸ਼ਨਾਂ ਦੇ ਵਿੱਚ ਆਹ ਲੋਕ ਨੇ ਜਿਹੜੇ ਕਿਰਤਾਂ ਕਰਨ ਵਾਲੇ ਨੇ, ਮੁਲਾਜ਼ਮਤ ਕਰਨ ਵਾਲੇ ਨੇ, ਖੇਤਾਂ 'ਚ ਮਰਨ ਵਾਲੇ ਨੇ, ਦਸਾਂ ਨੌਂ ਦੀ ਕਿਰਤ ਕਰਨ ਵਾਲੇ ਨੇ, ਉਹ ਇਸ ਆਜ਼ਾਦੀ 'ਚ ਸ਼ਾਮਲ ਨੇ। ਕਿਉਂ ਨਹੀਂ ਭਰਾਵੋ? ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਇਹ ਜਿਹੜਾ ਪਝੱਤਰ ਸਤੱਤਰ ਸਾਲਾਂ ਦਾ ਸਮਾਂ ਬੀਤਿਆ, ਉਹਨੇ ਇਸ ਆਜ਼ਾਦੀ ਦੇ ਰੰਗ ਬਖੇਰੇ ਨੇ। ਇਸ ਆਜ਼ਾਦੀ ਦੇ ਰੰਗਾਂ ਦੇ ਵਿੱਚ ਇਹ ਦੇਖਿਆ ਕਿ ਮੁਲਕ ਦੇ ਵਿੱਚ ਬੇਰੁਜ਼ਗਾਰੀ ਕਰਕੇ ਨੌਜਵਾਨ ਖੁਦਕੁਸ਼ੀਆਂ ਕਰ ਰਹੇ ਨੇ, ਮੁਲਕ ਦੇ ਵਿੱਚ ਕਰਜ਼ਿਆਂ ਕਰਕੇ ਮਜ਼ਦੂਰ ਤੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਜਿਹੜੇ ਛੋਟੇ ਵਪਾਰੀ ਨੇ, ਉਹ ਇੱਥੋਂ ਦੀ ਵੱਡੀ ਬੁਰਜੁਆਜ਼ੀ ਦੇ ਸਾਮਰਾਜੀਆਂ ਕੰਪਨੀਆਂ ਦੇ, ਜਿਨ੍ਹਾਂ ਨੇ ਇੱਥੇ ਆਪਣਾ ਪੈਸਾ ਇਨਵੈਸਟ ਕੀਤਾ, ਪੈਸਾ ਮਾਰਕੀਟ ਚ ਲਾਇਆ, ਇੰਡਸਟਰੀ ਚ ਲਾਇਆ, ਉਹਨੇ ਉਹ ਵਪਾਰੀ ਤਬਕੇ ਨੂੰ ਪੂਰੀ ਤਰ੍ਹਾਂ ਦੇ ਨਾਲ ਵੱਡੀ ਸਮੱਸਿਆ ਦੇ ਵਿੱਚ ਪਾਇਆ ਹੋਇਆ ਭਰਾਵੋ। ਉਹ ਵੀ ਅੱਜ ਮੁੱਖ ਮੰਤਰੀ ਦੇ ਨਾਲ ਗੱਲ ਕਰ ਰਹੇ ਨੇ ਕਿ ਤੁਸੀਂ ਸਾਡੇ ਬਾਰੇ ਵੀ ਸੋਚੋ, ਕਦੇ ਬਿਜਲੀ ਦੇ ਬਿੱਲ ਵਧਾਉਂਦੇ ਹੋ, ਕਦੇ ਟੈਕਸ ਵਧਾਉਂਦੇ ਹੋ। ਇਸ ਕਰਕੇ ਇਹ ਸਤੱਤਰ ਸਾਲ ਨੇ ਜਿਹੜੇ ਇਹ ਵੱਡੇ ਲੋਕਾਂ ਦੇ ਹੋਰ ਵੱਡੇ ਹੋਣ ਦੇ, ਉਹਨਾਂ ਦੀਆਂ ਜਾਇਦਾਦਾਂ ਦੇ ਵਿੱਚ ਲੱਖਾਂ ਗੁਣਾ ਹੋਰ ਵਾਧੇ ਹੋਣਗੇ ਸਾਲ ਨੇ ਭਰਾਵੋ। ਇਹ ਸਾਲ ਸਾਡੇ ਲੋਕਾਂ ਵਾਸਤੇ ਜਿਹੜੇ ਭਗਤ ਸਿੰਘ ਉਹਨਾਂ ਨੇ ਇਹ ਆਪਣੇ ਇਨਕਲਾਬੀ ਪ੍ਰੋਗਰਾਮ 'ਚ ਲਿਖਿਆ ਸੀ, ਉਹ ਅੱਜ ਲੋਕਾਂ ਦੇ ਸਾਹਮਣੇ ਉਸ ਆਜ਼ਾਦੀ ਦਾ ਇੱਕ ਕਿਣਕਾ ਵੀ ਨਹੀਂ, ਕਿਉਂਕਿ ਉਹਨਾਂ ਨੇ ਇਹ ਗੱਲ ਲਿਖ ਕੇ ਲਿਆਂਦੀ ਕਿ ਜਿਹੜੇ ਨਹਿਰੂ ਗਾਂਧੀ ਵਰਗੇ ਆਜ਼ਾਦੀ ਦਾ ਕਹਿ ਰਹੇ ਆ ਕਿ ਸਾਨੂੰ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਇੱਕ ਡੋਮੀਨੀਅਨ ਰਾਜ ਹੈ ਜਿਹੜਾ, ਕੁਝ ਮਹਿਕਮੇ ਨੇ ਉਹ ਸਾਨੂੰ ਦੇ ਦਿੱਤੇ ਜਾਣ ਤੇ ਬਾਕੀ ਜਿਹੜੇ ਰਾਜ ਭਾਗ ਹੈ ਉਹਨਾਂ ਦਾ ਚੱਲਦਾ ਰਹੇ। ਤੇ ਇਹ ਗੱਲ ਨੂੰ ਭਗਤ ਸਿੰਘ ਉਹਨਾਂ ਦੀ ਕਿਰਤੀ ਪਾਰਟੀ ਨੇ ਤੋੜਿਆ, ਨੌਜਵਾਨ ਭਾਰਤ ਸਭਾ ਨੇ ਤੋੜਿਆ, ਭਗਤ ਸਿੰਘ ਦੇ ਸਾਥੀਆਂ ਨੇ ਐਲਾਨ ਕੀਤਾ, ਅਸੀਂ ਪੂਰਨ ਆਜ਼ਾਦੀ ਲੈਣੀ ਆ। ਇਸ ਮੁਲਕ ਦੇ ਵਿੱਚੋਂ ਬਰਤਾਨੀਆ ਦੇ ਲੱਗਿਆ ਹੋਇਆ ਸਰਮਾਇਆ ਅਸੀਂ ਜ਼ਬਤ ਕਰਕੇ ਕਾਂਗਰਸ।
ਸਰਮਾਇਆ ਬਣਾਵਾਂਗੇ। ਅਸੀਂ ਇਸ ਮੁਲਕ ਦੇ ਵਿੱਚ ਜ਼ਮੀਨਾਂ ਦੀ ਵੰਡ ਕਰਾਂਗੇ, ਜ਼ਮੀਨਾਂ ਦੀ ਵੰਡ ਕਰਾਂਗੇ। ਇਸ ਮੁਲਕ ਦੇ ਵਿੱਚ ਮਜ਼ਦੂਰ ਤੇ ਕਿਸਾਨ ਤੇ ਮਿਹਨਤ ਕਰਕੇ ਵਪਾਰੀ ਤਬਕਾ, ਇਹਨਾਂ ਲੋਕਾਂ ਦੀ ਭੁਗਤ ਹੋਊਗੀ। ਇਹ ਤੋਂ ਬਿਨਾਂ ਜਿਹੜੇ ਸਰਮਾਏਦਾਰ ਨੇ, ਜ਼ਮੀਨਦਾਰ ਨੇ, ਜਿਹੜੇ ਸਾਂਝਾਂ ਦੀਆਂ ਸਾਂਝ ਭੈਲੀ ਪਾਈ ਬੈਠੇ ਹੈ, ਉਹਨਾਂ ਨੂੰ ਇਸ ਧਰਤੀ ਦੇ ਤੋਂ ਹੂੰਝ ਦਿੱਤਾ ਜਾਊਗਾ, ਇਹ ਧਰਤੀ ਦੀ ਸਦਾ ਤੋਂ ਬੇਦਖਲ ਕਰ ਦਿੱਤਾ ਜਾਊਗਾ। ਸੋ ਅੱਜ ਉਹਨਾਂ ਦਾ ਇਹ ਕਿਹਾ ਹੋਇਆ ਜਿਹੜਾ ਵੀ ਬੇਰੁਜ਼ਗਾਰੀ ਨਹੀਂ ਹੋਊਗੀ। ਭਗਤ ਸਿੰਘ ਨੇ ਕਿਹਾ, ਅਸੀਂ ਆਪਣੇ ਮੁਲਕ ਦੇ ਵਿੱਚੋਂ ਜਾਤ ਪਾਤ ਦਾ ਖਾਤਮਾ ਕਰਾਂਗੇ। ਸਾਡੇ ਰਾਜ ਦੇ ਵਿੱਚ ਕਿਸੇ ਗਰੀਬ ਜਾਤੀਆਂ ਨੂੰ ਕੋਈ ਮਤਲਬ ਨਿੱਕੀ ਸੁੱਕੀ ਜਾਤ ਕਹਿ ਕੇ ਨਹੀਂ ਛਿੱਟ ਕਰੇਗਾ। ਉਹਨਾਂ ਨੇ ਸਾਹ ਨਹੀਂ ਆਪਣੀਆਂ ਲਿਖਤਾਂ ਦੇ ਵਿੱਚ ਕਿ ਅਸੀਂ ਵੱਡਿਆਂ ਦੀ ਟੈਂ ਭੰਨਣੀ ਆ। ਇਹ ਟੈਂ ਹਜੇ ਕਾਇਮ ਆ। ਪੰਜਾਬ ਦੇ ਲੋਕਾਂ, ਸਰਮਾਏਦਾਰਾਂ ਦੀ, ਜ਼ਗੀਰਦਾਰਾਂ ਦੀ ਟੈਂ ਆ। ਇਹਦੇ ਕਰਕੇ ਅੱਜ ਵੀ ਮਜ਼ਦੂਰਾਂ ਨੂੰ ਜੁੱਤੀਆਂ 'ਚ ਪਾਣੀ ਪਿਆਇਆ ਜਾਂਦਾ। ਅੱਜ ਵੀ ਆਂਧਰਾ ਮਹਾਰਾਸ਼ਟਰ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਉਹ ਵੱਡੀਆਂ ਹਵੇਲੀਆਂ ਦੇ ਸਾਹਮਣੇ ਟੁੱਟੀਆਂ ਹੋਈਆਂ ਜਿਹੜੀਆਂ ਚੱਪਲਾਂ ਨੇ, ਉਹ ਪਾ ਕੇ ਲੰਘ ਨਹੀਂ ਸਕਦੇ। ਹਵੇਲੀ ਸ਼ੁਰੂ ਹੋਣ ਤੋਂ ਪਹਿਲਾਂ ਉਹ ਜੁੱਤੀਆਂ ਹੱਥਾਂ 'ਚ ਫੜਦੇ ਆ, ਹਵੇਲੀ ਟੱਪਣ ਤੋਂ ਬਾਅਦ ਉਹ ਪੈਰਾਂ 'ਚ ਚੱਪਲਾਂ ਪਾਉਂਦੇ ਆ। ਅੱਜ ਜਾਤ ਦੇ ਨਾਂ ਤੇ ਲੋਕਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਨਫ਼ਰਤ ਕੀਤੀ ਜਾ ਰਹੀ ਹੈ। ਫਿਰਕਾ ਪ੍ਰਸਤੀ ਦਾ ਜਿਹੜਾ ਕੋਹੜ ਆ, ਉਹ ਮੁਲਕ ਨੂੰ ਇੰਨਾ ਲੱਗਿਆ ਹੋਇਆ ਕਿ ਮੋਦੀ ਨੇ ਤਾਂ ਇਹ ਫਿਰਕਾ ਪ੍ਰਸਤੀ ਦੇ ਪੱਤੇ ਦੇ ਤਹਿਤ ਮੁਲਕ ਦੇ ਵਿੱਚ ਰਾਜ ਕਰਨ ਦਾ ਜਿਹੜਾ ਇੱਕ ਨਵਾਂ ਤਰੀਕਾ ਈਜਾਦ ਕੀਤਾ ਹੈਗਾ। ਸੋ ਇਹਦੇ ਕਰਕੇ ਭਰਾਵੋ, ਇਸ ਮੁਲਕ ਦੇ ਵਿੱਚ ਉਹ ਆਜ਼ਾਦੀ ਭਗਤ ਸਿੰਘ ਦੀ ਨਾਲ ਕਰਕੇ ਇਸ ਮੁਲਕ ਦੇ ਲੋਕ ਅੱਜ ਵੀ ਟੇਢੇ ਢੰਗ ਨਾਲ ਗੁਲਾਮ ਨੇ। ਅੱਗੇ ਅੰਗਰੇਜ਼ ਸਿੱਧੇ ਬੈਠੇ ਸੀ ਦਿੱਲੀ ਦੇ ਲਾਲ ਕਿਲੇ ਦੇ ਉੱਤੇ, ਪਾਰਲੀਮੈਂਟ ਦੇ ਵਿੱਚ ਚੋਣਾਂ ਨਹੀਂ ਸੀ ਹੁੰਦੀਆਂ। ਤੇ ਅੱਜ ਜਿਹੜੇ ਇੱਥੋਂ ਦੇ ਸਰਮਾਏਦਾਰਾਂ ਨੂੰ ਸੱਤਾ ਦਿੱਤੀ ਹੋਈ ਹੈ, ਅੱਜ ਦੇ ਜਿਹੜੇ ਹਾਕਮ ਨੇ, ਉਹ ਤੁਹਾਡੇ ਕੋਲੋਂ ਪੰਜਾਂ ਸਾਲਾਂ ਬਾਅਦ ਮੋਹਰਾਂ ਲਵਾਉਂਦੇ ਆ ਵੀ ਚੁਣ ਲਓ ਤੁਸੀਂ ਕਿਸੇ ਵੱਡੇ ਡਾਕੂ ਨੂੰ, ਕਿਸੇ ਛੋਟੇ ਜਿਹੇ ਛੋਟੇ ਡਾਕੂ ਨੂੰ। ਚੁਣਨਾ ਡਾਕੂਆਂ ਨੇ ਆ। ਇਸ ਕਰਕੇ ਅੱਜ ਪਾਰਲੀਮੈਂਟ ਦੇ ਵਿੱਚ ਬਹੁਤ ਵੱਡਾ ਹਿੱਸਾ ਅਪਰਾਧੀਆਂ ਦਾ ਬੈਠਾ, ਜਿਨ੍ਹਾਂ ਦੇ ਉੱਤੇ ਕਤਲ ਦੇ ਕੇਸ ਚੱਲਦੇ ਆ, ਜਿਨ੍ਹਾਂ ਦੇ ਉੱਤੇ ਡਾਕਿਆਂ ਦੇ ਕੇਸ ਚੱਲਦੇ ਆ, ਜਿਨ੍ਹਾਂ ਨੇ ਬੈਂਕਾਂ ਨਾਲ ਫਰਾਡ ਕੀਤੇ ਹੈਗੇ ਆ, ਉਹ ਲੋਕ ਆ ਜਿਹੜੇ ਉਹ ਸੰਸਦ ਦੇ ਵਿੱਚ ਬੈਠੇ ਆ, ਪਾਰਲੀਮੈਂਟ 'ਚ ਬੈਠੇ ਆ, ਵਿਧਾਨ ਸਭਾ 'ਚ ਬੈਠੇ ਆ। ਜਿਹਦੇ ਕਰਕੇ ਅੱਜ ਅਸੀਂ ਇਸ ਮੁਲਕ ਦੇ ਵਿੱਚ ਦੇਖਦੇ ਆ ਕਿ ਬਰਤਾਨੀਆ ਦੇ ਸਿੱਧੇ ਰੂਪ 'ਚ ਰਾਜ ਕਰਨ ਤੋਂ ਬਾਅਦ ਇਸ ਮੁਲਕ ਦੇ ਮਾਲ ਖਜ਼ਾਨਿਆਂ ਨੂੰ ਜਾਂ ਜੰਗਲ ਤੇ ਜ਼ਮੀਨਾਂ ਨੂੰ ਇੱਥੋਂ ਕੱਲੇ ਬਰਤਾਨੀਆ ਵਾਲੇ ਭਰਾਵੋ, ਦੁਨੀਆ ਦੇ ਜਿੰਨੇ ਸਾਮਰਾਜੀ ਮੁਲਕ ਹੈ, ਉਹਨਾਂ ਨੇ ਇੰਨੇ ਪੈਰ ਪਸਾਰ ਲਏ, ਉਹਨਾਂ ਦਾ ਇੰਨਾ ਜਕੜ ਪੰਜਾ ਜਿਹੜਾ ਉਹ ਇਸ ਦੀ ਆਰਥਿਕਤਾ ਦੇ ਉੱਤੇ ਪਕੜ ਮਜ਼ਬੂਤ ਹੋ ਚੁੱਕੀ ਹੈ, ਜਿਹਦੇ ਕਰਕੇ ਉਹਨਾਂ ਦੇ ਹੁਕਮ ਹੈ ਜਿਹੜੇ ਪਾਰਲੀਮੈਂਟਾਂ ਰਾਹੀਂ ਅੱਜ ਇੱਥੇ ਲਾਗੂ ਹੁੰਦੇ ਆ। ਅੱਜ ਜਿਹੜੇ ਵੀ ਕਾਨੂੰਨ ਚਾਹੇ ਕਿਸਾਨੀ ਬਾਰੇ ਬਣਦੇ ਹੈ, ਚਾਹੇ ਅੱਠ ਘੰਟੇ ਦੀ ਜਗ੍ਹਾ ਬਾਰਾਂ ਘੰਟੇ ਚਾਹੇ ਦਾ ਕਾਨੂੰਨ ਬਣਦਾ, ਇਹ ਉਹਨਾਂ ਸਾਮਰਾਜੀ ਵਪਾਰਕ ਸੰਸਥਾਵਾਂ ਦੇ ਘੜੇ ਹੋਏ ਕਾਨੂੰਨ ਨੇ। ਇਹਨਾਂ ਦੀ ਮੋਹਰ ਤਾਂ ਪਾਰਲੀਮੈਂਟ 'ਚ ਲੱਗਦੀ ਹੈ। ਇਸ ਕਰਕੇ ਅੱਜ ਹਕੂਮਤ ਨੇ ਜਿੱਥੇ ਅਸੀਂ ਆਜ਼ਾਦੀ ਦਾ ਬਾਜ ਘੇਰਨਾ, ਉੱਥੇ ਜਿਹੜੇ ਫੌਜਦਾਰੀ ਕਾਨੂੰਨ ਬਣਾਏ ਆ, ਸਰਕਾਰ ਨੇ ਤੁਹਾਡੀ ਇਸ ਮੂਵਮੈਂਟ ਤੋਂ ਲਹਿਰ ਤੋਂ ਡਰਦਿਆਂ ਨੇ ਇਸ ਦੇ ਉੱਤੇ ਹਮਲਾ ਕਰਨ ਵਾਸਤੇ, ਬੁੱਧੀਜੀਵੀਆਂ ਨੂੰ ਜੇਲ੍ਹਾਂ 'ਚ ਸੁੱਟਣ ਵਾਸਤੇ, ਲਹਿਰਾਂ ਦੇ ਉੱਤੇ ਬੰਦਿਸ਼ਾਂ ਲਾਉਣ ਵਾਸਤੇ ਕਹਿ ਰਹੇ ਨੇ ਕਿ ਅਸੀਂ ਅੰਗਰੇਜ਼ਾਂ ਦੀ ਜਿਹੜੀ ਵਿਰਾਸਤ ਹੈ ਇਹਨੂੰ ਪਾਸੇ ਕਰਕੇ ਹਿੰਦੁਸਤਾਨ ਦੇ ਕਾਨੂੰਨ ਬਣਾ ਰਹੇ ਹਾਂ। ਅਸਲ 'ਚ ਭਰਾਵੋ, ਉਹ ਜਿਹੜੇ ਅੰਗਰੇਜ਼ਾਂ ਦੇ ਬਣਾਏ ਹੋਏ ਕਾਲੇ ਕਾਨੂੰਨ ਨੇ, ਉਹਨਾਂ ਦੇ ਦੰਦੇ ਹੋਰ ਤਿੱਖੇ ਕੀਤੇ ਗਏ ਨੇ, ਉਹਨਾਂ 'ਚ ਵਾਧੇ ਕੀਤੇ ਗਏ ਨੇ। ਅੱਜ ਜਿਹੜਾ ਕੋਈ ਵੱਡਾ ਅਫਸਰ ਕੇਸ ਚਲਾਉਣ ਬਾਰੇ, ਬਣਾਉਣ ਬਾਰੇ, ਉਹਦੇ ਬਾਰੇ ਫੈਸਲਾ ਲੈਂਦਾ ਸੀ, ਅੱਜ ਉਹੀ ਫੈਸਲਾ ਥਾਣੇ ਥਾਣੇ ਦਾ ਥਾਣੇਦਾਰ ਆ ਜਿਹੜਾ ਉਹ ਮਤਲਬ ਲੈ ਸਕਦਾ, ਜਿਹਦੇ ਤੇ ਵੱਡੇ ਯੂਪੀਐਸ ਵਰਗੇ ਕਾਨੂੰਨ ਆ ਜਿਹੜੇ ਉਹ ਮੜ ਕੇ ਜੇਲ੍ਹਾਂ ਸੁੱਟੇ ਜਾ ਰਹੇ ਆ। ਇਸ ਕਰਕੇ ਆਓ ਅਸੀਂ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਵਾਸਤੇ, ਮੁਲਕ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਖਰੀ ਆਜ਼ਾਦੀ ਲਿਆਉਣ ਵਾਸਤੇ ਆਹ ਲੋਕਾਂ ਦਾ ਇਕੱਠ ਹੈ ਜਿਹੜਾ, ਇਹ ਲੋਕਾਂ ਦਾ ਜਿਹੜਾ ਸੰਘਰਸ਼ ਹੈ, ਇਹਨੂੰ ਨਵੀਆਂ ਲੀਹਾਂ ਦੇ ਉੱਤੇ ਅੱਗੇ ਤੋਰਨਾ ਪਊਗਾ। ਆਓ ਇਸ ਲਹਿਰ ਨੂੰ ਮਜ਼ਬੂਤ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸੀ ਜੋਰਾ ਸਿੰਘ ਨਸਰਾਲੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ। ਹੁਣ ਕੁਛ ਨਾਅਰਿਆਂ ਤੋਂ ਬਾਅਦ ਲਾਸਟ ਟੀਮ ਹੈ ਜਿਹੜੀ ਤਿਆਰ ਹੈ। ਮਗਰ।